ਕਿਵੇਂ ਹੋ ਪੰਜਾਬੀਓ? ਉਮੀਦ ਹੈ ਚੜ੍ਹਦੀ ਕਲਾ 'ਚ ਹੋਵੋਗੇ, ਕਿਉਂਕਿ ਅਸੀਂ ਤਾਂ ਤੇਰਾ ਭਾਣਾ ਮੀਠਾ ਲਾਗੇ 'ਚ ਵਿਸ਼ਵਾਸ ਕਰਦੇ ਹਾਂ। ਅਸੀਂ ਤਾਂ ਕੇਰਲ ਪਹੁੰਚ ਗਏ ਸੀ ਜਦੋਂ ਉੱਥੇ ਹੜ੍ਹ ਆਏ ਸੀ। ਅਸੀਂ ਗੁਜਰਾਤ ਵੀ ਗਏ ਸੀ ਜਦੋਂ ਉੱਥੇ ਭੂਚਾਲ ਆਇਆ ਸੀ। ਦਿੱਲੀ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਬਿਹਾਰ, ਝਾਰਖੰਡ, ਨੇਪਾਲ, ਕਿਹੜੀ ਐਸੀ ਥਾਂ ਹੈ ਜਿੱਥੇ ਅਸੀਂ ਮੁਸੀਬਤ ਵੇਲੇ ਨਹੀਂ ਗਏ? ਪਰ ਅੱਜ ਜਦੋਂ ਅੱਧਾ ਪੰਜਾਬ ਪਾਣੀ ਵਿੱਚ ਡੁੱਬ ਚੁੱਕਾ ਹੈ, ਜਦ ਸਾਨੂੰ ਆਪ ਨੂੰ ਮਦਦ ਦੀ ਲੋੜ ਹੈ, ਤਾਂ ਭਾਵੇਂ ਕੋਈ ਸਾਡੀ ਬਾਂਹ ਫੜਨ ਆਇਆ ਜਾਂ ਨਹੀਂ, ਅਸੀਂ ਆਪ ਹੀ ਇੱਕ ਦੂਜੇ ਦੀ ਬਾਂਹ ਮਜ਼ਬੂਤੀ ਨਾਲ ਫੜ ਰੱਖੀ ਹੈ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ। ਇੱਥੇ ਹੜ੍ਹ ਆਉਣਾ ਕੋਈ ਨਵੀਂ ਗੱਲ ਨਹੀਂ, ਕਿਉਂਕਿ ਦਰਿਆਵਾਂ ਦੇ ਕੰਢੇ ਟੁੱਟ ਜਾਣ ਜਾਂ ਬੇਮੌਸਮੀ ਬਾਰਿਸ਼ਾਂ ਕਾਰਨ ਅਕਸਰ ਪਿੰਡ ਤੇ ਖੇਤ ਪਾਣੀ ਵਿੱਚ ਡੁੱਬ ਜਾਂਦੇ ਹਨ। ਪੰਜਾਬ ਪੁਰਾਤਨ ਸਮੇਂ ਤੋਂ ਹੀ ਵਿਦੇਸ਼ੀਆਂ ਲਈ ਭਾਰਤ ਦਾ ਪ੍ਰਵੇਸ਼ ਦੁਆਰ ਹੋਣ ਕਰਕੇ ਹਮਲਿਆਂ ਅਤੇ ਹੜ੍ਹਾਂ ਦੀ ਮਾਰ ਝੱਲਦਾ ਰਿਹਾ ਹੈ। ਪਰ ਪੰਜਾਬੀਆਂ ਦੀ ਖਾਸੀਅਤ ਇਹ ਹੈ ਕਿ ਉਹ ਕਿਸੇ ਵੀ ਆਫਤ ਦੇ ਸਾਹਮਣੇ ਹਾਰ ਨਹੀਂ ਮੰਨਦੇ। ਤੁਹਾਡੇ ਹੌਸਲੇ ਹੜ੍ਹਾਂ ਦੀਆਂ ਲਹਿਰਾਂ ਤੋਂ ਵੀ ਵੱਧ ਮਜ਼ਬੂਤ ਹੁੰਦੇ ਹਨ। ਤੁਸੀਂ ਕਾਹਦੇ ਬਣੇ ਹੋ? ਇੰਨਾ ਸਬਰ, ਇੰਨਾ ਹੌਸਲਾ ਕਿੱਥੋਂ ਮਿਲਦਾ ਤੁਹਾਨੂੰ? ਧੰਨ ਹੋ ਤੁਸੀਂ। ਹੜ੍ਹ ਦੇ ਸਮੇਂ ਪੰਜਾਬੀ ਇੱਕ ਦੂਜੇ ਦੇ ਨਾਲ ਖੜ੍ਹੇ ਹੋ ਜਾਂਦੇ ਹਨ। ਜਿਸ ਕੋਲ ਜੋ ਕੁਝ ਹੁੰਦਾ ਹੈ, ਉਹ ਪੀੜਤ ਲੋਕਾਂ ਨਾਲ ਸਾਂਝਾ ਕਰਦਾ ਹੈ। ਭਾਵੇਂ ਅੱਜ ਤੁਹਾਨੂੰ ਇਕੱਲੇ ਹੀ ਲੜਨਾ ਪੈ ਰਿਹਾ ਹੈ, ਪਰ ਇਸ ਨੂੰ ਪਰਮਾਤਮਾ ਦਾ ਭਾਣਾ ਮੰਨਦੇ ਹੋਏ ਫਿਰ ਜਦੋਂ ਹੋਰਾਂ ਤੇ ਮੁਸੀਬਤ ਪੈਣੀ, ਤੁਸੀਂ ਫਿਰ ਪਹੁੰਚਣਾ ਹੈ ਮਦਦ ਲੈ ਕੇ, ਕਿਉਂਕਿ ਇਹੋ ਗੁਰੂ ਜੀ ਦੀ ਸਿੱਖਿਆ ਹੈ। ਗੁਰਦੁਆਰਿਆਂ ਵਿੱਚ ਲੰਗਰ ਲੱਗਦੇ ਰਹਿਣਗੇ ਅਤੇ ਨੌਜਵਾਨ ਆਪਣੀਆਂ ਕਿਸ਼ਤੀਆਂ ਅਤੇ ਟਰੈਕਟਰਾਂ ਨਾਲ ਲੋਕਾਂ ਦੀ ਜਾਨ ਬਚਾਉਂਦੇ ਰਹਿਣਗੇ। ਮੁਸੀਬਤ ਤੁਹਾਡੀ ਹਿੰਮਤ ਦੀ ਅਜਮਾਇਸ਼ ਕਰ ਰਹੀ ਹੈ ਤੇ ਸਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਹੌਸਲੇ ਨਾਲ ਹਰ ਆਫਤ ਤੇ ਜਿੱਤ ਪ੍ਰਾਪਤ ਕਰੋਗੇ। ਪੰਜਾਬੀ ਹੜ੍ਹ ਨੂੰ ਵੀ ਰੱਬ ਦੀ ਰਜ਼ਾ ਮੰਨ ਕੇ ਇਸ ਦਾ ਹਿੰਮਤ ਨਾਲ ਮੁਕਾਬਲਾ ਕਰ ਰਹੇ ਹਨ ਅਤੇ ਜਿੱਤ ਹਾਸਲ ਕਰਕੇ ਨਵੀਂ ਉਮੀਦ ਨਾਲ ਨਵਾਂ ਜੀਵਨ ਸ਼ੁਰੂ ਕਰਨਗੇ।
ਕਿਉਂਕਿ ਅਸੀਂ ਰੋਜ਼ਾਨਾ ਦੋ ਵੇਲੇ ਜਪਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਾਡੇ ਗੁਰੂ ਸਾਹਿਬ ਦਾ ਹੁਕਮ ਹੈ ਅਤੇ ਗੁਰੂ ਦਾ ਹੁਕਮ ਮੰਨਣ ਵਾਲੇ ਕਦੇ ਹਾਰ ਨਹੀਂ ਸਕਦੇ। Punjab, punjabi, ਪੰਜਾਬੀਅਤ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।